ਨਾ ਰੋ, ਨਾ ਰੋ, ਨਾ ਰੋ ਅੜੀਏ, ਕਰਮਾਂ ਸੜੀਏ, ਕਰ ਕੁਝ ਹੋ ਸੋ ਦਿਨ ਨੇ ਬੇਪਰਵਾਹ। ਨਾਲ ਯਾਰੀ ਲਾ ਕੇ ਪੈਂਦੇ ਨੇ ਸੱਜਣਾਂ ਦੁੱਖ ਸਹਿਣੇ। ਤੇ ਨਾ ਛੱਡ, ਨਾ ਛੱਡ, ਨਾ ਛੱਡ ਬੂਹਾ ਪੀਰ ਦਾ ਅੜੀਏ, ਨਹੀਂ ਤਾਂ ਹੋ ਜਾਵੇਂਗੀ ਰੋਗੀ। ਜਿਹੜੀ ਬੱਕਰੀ ਹਿਜਰੋਂ ਵਿਛੜੀ, ਉਹ ਬਘਿਆੜਾਂ ਜੋਗੀ, ਉਹੀ ਬਘਿਆੜਾਂ ਜੋਗੀ। ਸੋਹਣੀ ਸੂਰਤ ਤੇ ਆਸ਼ਿਕ ਹੋਣਾ, ਇਹ ਕਿਹੜੀ ਵਡਿਆਈ। ਆਸ਼ਿਕ ਬਣ ਤੂੰ ਉਸ ਸੋਹਣੇ ਦਾ, ਸੱਜਣਾਂ ਦਾ, ਜਿਸ ਨੇ ਇਹ ਸ਼ਕਲ ਬਣਾਈ। ਸੱਜੇ ਹੱਥ ਖੱਬੇ ਨੂੰ ਧੋਵੇ ਤੇ ਖੱਬਾ ਸੱਜੇ ਨੂੰ ਧੋਵੇ। ਤੂੰ ਵੀ ਕਿਸੇ ਦਾ ਹੋ ਵੇ ਬੁੱਲ੍ਹਿਆ, ਤੇਰਾ ਵੀ ਕੋਈ ਹੋਵੇ, ਤੇਰਾ ਵੀ ਕੋਈ ਹੋਵੇ।